ਜ਼ਿੰਦੇ ਮੇਰੀਏ ਯਿਸੂ ਨਾਲ ਪਿਆਰ ਕਰੀ ਜਾ।
ਜ਼ਿੰਦੇ ਮੇਰੀਏ ਯਿਸੂ ਨਾਲ ਪਿਆਰ ਕਰੀ ਜਾ।
ਮਨ ਮੰਦਰ ਵਿੱਚ ਛਾਇਆ ਹਨੇਰਾ, ਵੇਖ ਲੈ ਕਿੱਧਰੋਂ ਆਇਆ ਹਨੇਰਾ।
ਮਨ ਮੰਦਰ ਵਿੱਚ ਛਾਇਆ ਹਨੇਰਾ, ਵੇਖ ਲੈ ਕਿੱਧਰੋਂ ਆਇਆ ਹਨੇਰਾ।
ਮਨ ਮੰਦਰ ਵਿੱਚ ਛਾਇਆ ਹਨੇਰਾ, ਵੇਖ ਲੈ ਕਿੱਧਰੋਂ ਆਇਆ ਹਨੇਰਾ।
ਮਨ ਮੰਦਰ ਵਿੱਚ ਛਾਇਆ ਹਨੇਰਾ, ਵੇਖ ਲੈ ਕਿੱਧਰੋਂ ਆਇਆ ਹਨੇਰਾ।
ਦਿਲ 'ਚ ਵਸਾ ਕੇ ਯਿਸੂ ਨੂੰ ਤੂੰ ਨੂਰ ਭਰੀ ਜਾ।
ਦਿਲ 'ਚ ਵਸਾ ਕੇ।
ਬਹੁਤ ਵਧੀਆ ਜੀ।
ਅੱਛਾ, ਲੰਗਰ ਦੀ ਸੇਵਾ ਲਗਾਤਾਰ ਚੱਲ ਰਹੀ ਆ ਕਿ ਤੁਸੀਂ ਖਾ ਕੇ ਆ ਰਹੇ ਆ? ਕਿਸ ਤਰ੍ਹਾਂ ਦਾ ਲੰਗਰ ਹੁੰਦਾ ਇੱਥੇ?
ਬਹੁਤ ਵਧੀਆ ਹੈ।
ਸਵਾਦ ਲੰਗਰ ਬਿਲਕੁਲ। ਅੱਛਾ ਜੀ, ਕੀ ਕਹਿਣਾ ਚਾਹੁੰਦੇ? ਕਿੱਥੋਂ ਆਏ ਤੁਸੀਂ?
ਅਸੀਂ ਬਠਿੰਡਾ।
ਓਕੇ, ਬਠਿੰਡੇ ਤੋਂ ਆਏ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਬਹੁਤ ਵੱਡੀ ਫੈਨ ਆ ਪਾਸਟਰ ਗੁਰਸ਼ਰਨ ਕੌਰ ਦਿਓਲ ਦੀ। ਪਹਿਲੇ ਮੈਂ YouTube ਤੇ ਹੀ ਦੇਖਿਆ ਸੀਗਾ।
Okay, okay.
ਅੱਜ ਮੈਂ ਸਾਕਸ਼ਾਤ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ।
ਓਕੇ ਜੀ, ਓਕੇ ਓਕੇ। ਕਿੱਦਾਂ ਦਾ ਰਿਹਾ ਅੱਜ ਦਾ ਦਿਨ ਤੁਹਾਡਾ?
ਬਹੁਤ ਵਧੀਆ।
ਓਕੇ ਜੀ, ਤੁਸੀਂ?
ਅੱਜ ਦਾ ਦਿਨ ਬਹੁਤ ਵਧੀਆ।
ਬਹੁਤ ਵਧੀਆ ਰਿਹਾ। ਤੁਹਾਡਾ ਕਿੱਦਾਂ ਰਿਹਾ ਜੀ ਦਿਨ ਅੱਜ? ਬਹੁਤ ਵਧੀਆ। ਬਹੁਤ। ਕਿੱਥੋਂ ਆਏ ਤੁਸੀਂ?
ਜਲੰਧਰ ਤੋਂ।
ਜਲੰਧਰ। ਤੁਸੀਂ ਜੀ?
ਜਲੰਧਰ ਤੋਂ ਭਾਜੀ।
ਤੁਸੀਂ? ਓਕੇ ਜੀ, ਖਾਣਾ ਕਿਸ ਤਰ੍ਹਾਂ ਦਾ ਲੱਗਾ? ਓਕੇ ਜੀ, thank you.
ਬੜਾ ਵਧੀਆ ਲੰਗਰ ਹੈ, ਬਹੁਤ ਸਵਾਦ ਹੁੰਦਾ ਵਾ, ਬੜਾ ਖਾਣ ਚ ਆਨੰਦ ਆਉਂਦਾ।
ਅੱਛਾ ਜੀ, ਕਿੰਨੇ ਚਿਰ ਤੋਂ ਆ ਰਹੇ ਆ, ਕਿੱਥੋਂ ਆਏ ਤੁਸੀਂ?
ਅਸੀਂ ਆਏ ਆ ਜਲੰਧਰੋਂ।
ਤੁਸੀਂ ਜੀ?
3 ਸਾਲ ਤੋਂ ਆ ਰਹੇ ਹਾਂ।
ਤੁਸੀਂ? ਤੁਸੀਂ ਜੀ? ਜਲੰਧਰ। ਤੁਸੀਂ ਕਿੱਥੋਂ ਆਏ ਜੀ? ਮਲੇਰਕੋਟਲੇ। ਤੁਸੀਂ ਜੀ? ਤੁਸੀਂ ਜੀ? ਤੁਸੀਂ ਜੀ? ਤੁਸੀਂ ਕਿੱਥੋਂ? ਅੱਛਾ, ਮੋਗੇ, ਕਪੂਰਥਲੇ, ਜਲੰਧਰ ਤੇ ਬੜੇ ਦੂਰਾਂ ਦੂਰਾਂ ਤੋਂ ਆਏ ਆ। ਕਿਸ ਤਰ੍ਹਾਂ ਦਾ ਰਿਹਾ ਤੁਹਾਡਾ ਦਿਨ ਸਾਰਾ ਅੱਜ? ਵਧੀਆ ਰਿਹਾ?
ਲਗਾਤਾਰ ਲੰਗਰ ਦੀ ਸੇਵਾ ਚੱਲ ਰਹੀਆਂ ਏ। ਖੁਦਾ ਦੀ ਬਹੁਤ ਇੱਥੇ ਕਿਰਪਾ ਏ।
ਬਹੁਤ ਭੁੱਖ ਲੱਗੀ ਸੀ, ਇਸ ਲਈ ਢਿੱਡ ਭਰ ਕੇ ਖਾਣਾ ਖਾਧਾ, ਬੜਾ ਸਵਾਦ ਸੀ। ਪ੍ਰਭੂ ਬਲੈਸ ਕੀਤਾ।
ਬਹੁਤ ਵਧੀਆ ਜੀ। ਖੁਦਾ ਦੀਆਂ ਬਰਕਤਾਂ ਬਹੁਤ ਬਹੁਤ।
ਓਕੇ, ਕਿੱਥੋਂ ਆਏ ਆ ਤੁਸੀਂ? ਕਿੰਨੇ ਟਾਈਮ?
ਤੋਂ ਆਏ।
ਮੱਖੂ ਤੋਂ ਆਏ ਆ। ਕਿਸ ਤਰ੍ਹਾਂ ਦਾ ਲੱਗ ਰਿਹਾ ਜੀ? ਕਿੰਨੇ ਟਾਈਮ ਤੋਂ ਆ ਰਹੇ ਹੋ ਤੁਸੀਂ?
ਬਹੁਤ ਸਾਲਾਂ ਤੋਂ ਆ ਰਹੇ ਹਾਂ, 8 ਸਾਲ।
ਅੱਛਾ, 8 ਸਾਲ ਤੋਂ ਆ ਰਹੇ ਆ।
ਬਹੁਤ ਵਧੀਆ ਲੱਗਦਾ।
ਅੱਛਾ, ਲੰਗਰ ਦੀ ਸੇਵਾ ਲਗਾਤਾਰ ਚੱਲ ਰਹੀ ਹੈ, ਕਿੱਦਾਂ ਦਾ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਜੀ। ਖੁਦਾ ਦੀਆਂ ਬਰਕਤਾਂ ਬਹੁਤ ਬਹੁਤ।
ਓਕੇ ਓਕੇ ਜੀ।
ਸਾਡੇ ਜੀਵਨ 'ਚ ਵੀ ਤੇ ਲੰਗਰ ਦੇ ਵੀ।
ਅੱਛਾ।